ਪਹਿਲਾਂ ਵਧੀਆ ਨਹੀਂ ਆਇਆ ਜੀ, ਉਹ ਲੁੱਟ ਗਿਆ ਜੀ, ਬਾਦਲ ਲੁੱਟ ਗਿਆ ਜੀ, ਕੈਪਟਨ ਲੁੱਟ ਗਿਆ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ। ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ ਜੋ ਦੇਖੋ ਲੁੱਟਣ ਤੇ ਬੰਨਿਆ ਯਾਰ ਲੱਕ। ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ, ਨਹੀਂ ਲਿਆ, ਸੌਰੀ ਨਹੀਂ ਲਿਆ। ਹਮੇਸ਼ਾ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ ਮੇਰਾ ਸਾਲਾ ਬਚਾਓ, ਦੂਜਾ ਕੈਰੋਂ ਮੇਰਾ ਭਾਈਆ ਬਚਾਓ, ਤੀਜਾ ਫਿਰੋਜ਼ਪੁਰ ਮੈਨੂੰ ਬਚਾਓ, ਚੌਥਾ ਬਠਿੰਡੇ ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਇਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ। ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣਗੇ ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋਆਂ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ।
ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ। ਵਾਹ, ਇੱਕ ਮੌਕਾ ਲੈ। ਹੇ ਰੱਬਾ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਯਾਰ, ਨਵੇਂ ਆਈਡੀਏ, ਨਵਾਂ ਜੋਸ਼, ਦੁਨੀਆ ਬਦਲ ਗਈ, ਬਸ ਕਰੋ ਹੁਣ। ਸੋ ਬਦਲਣਾ ਪਊਗਾ। ਤੁਸੀਂ ਤਾਂ ਬਦਲਤਾ, ਤੁਸੀਂ ਤਾਂ ਕਮਾਲ ਕਰਤੀ, ਤੁਸੀਂ ਤਾਂ ਬਾਨਵੇਂ ਦੇਤੇ, ਬਾਨਵੇਂ ਵੀ ਹੈ ਸ਼ੈਰੀ ਵਰਗੇ ਦੇਤੇ। ਜਵਾਕ ਜਵਾਕ ਨੇ, ਬੱਚੇ ਨੇ, ਰਾਜਨੀਤੀ ਦਾ ਬੱਚੇ ਨੇ, ਹਜੇ ਬਹੁਤ ਲੰਬੀ ਉਮਰ, ਐਕਸਪੀਰੀਅੰਸ ਹੋਊਗਾ, ਤਜਰਬਾ ਹੋਊਗਾ, ਜ਼ਿੰਮੇਵਾਰੀਆਂ ਵੀ ਵਧਣਗੀਆਂ ਬਹੁਤ, ਤਜਰਬੇ ਨਾਲ ਜ਼ਿੰਮੇਵਾਰੀਆਂ ਵਧਦੀ। ਮੈਂ ਪਹਿਲੀ ਇਲੈਕਸ਼ਨ ਹਾਰ ਗਿਆ ਸੀ ਲਹਿਰੇ ਗਾਗੇ ਤੋਂ, ਭੱਠਲ ਵਿਰੁੱਧ ਲੜਿਆ ਸੀ, ਮਨਪ੍ਰੀਤ ਬਾਦਲ ਦੀ ਪਾਰਟੀ ਪੀਪੀਪੀ ਵੱਲੋਂ, ਪਤੰਗ ਚੋਣ ਨਿਸ਼ਾਨ ਸੀ, ਮੈਂ ਹਾਰ ਗਿਆ। ਮੈਨੂੰ ਥੋੜਾ ਜਿਹਾ ਦੁੱਖ ਹੋਇਆ, ਯਾਰ ਮੈਂ ਤਾਂ ਸਾਰਾ ਕੁਝ ਛੱਡਤਾ, ਲੋਕ ਯਾਰ ਹਜੇ ਵੀ ਉੱਥੇ ਹੀ ਖੜੇ ਨੇ। ਪਰ ਮੈਨੂੰ ਕਿਸੇ ਨਾ ਬਜ਼ੁਰਗ ਨੇ ਇੱਕ ਗੱਲ ਦੱਸੀ, ਕਹਿੰਦਾ ਪਰਮਾਤਮਾ ਜੋ ਕਰਦਾ ਨਾ ਸਹੀ ਕਰਦਾ। ਮੈਂ ਕਿਹਾ ਬਜ਼ੁਰਗੋ ਹਾਰ ਗਏ, ਹੁਣ ਇਹ ਚ ਸਹੀ ਕੀ ਹੈ ਮੈਨੂੰ ਦੱਸਿਓ। ਉਹਨੇ ਮੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈ। ਕਹਿੰਦੇ ਅਕਬਰ ਬਾਦਸ਼ਾਹ ਆ ਇੱਥੇ ਹੀ ਕਲਾਨੌਰੀ ਹੋਈ ਸੀ ਨਾ ਦਸਤਾਰਬੰਦੀ। ਅਕਬਰ ਬਾਦਸ਼ਾਹ ਆਪਣੇ ਹਾਥੀਆਂ ਦੇ ਘੋੜਿਆਂ ਦੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਾ ਗਿਆ। ਰੱਬ ਜੋ ਕਰਦਾ ਸਹੀ ਕਰਦਾ, ਇਹ ਸੁਣ ਲਿਓ। ਬੀਰਬਲ ਵੀ ਨਾਲ ਹੁੰਦਾ ਸੀ। ਕਿਤੇ ਅਕਬਰ ਨੇ ਜਦੋਂ ਉੱਥੇ ਜਾ ਕੇ ਤਿਆਰੀ ਕਰਦਾ ਸੀ ਵੀ ਹੁਣ ਮੈਂ ਸ਼ਿਕਾਰ ਖੇਡਣ ਜਾਣਾ ਅੰਦਰ, ਤਲਵਾਰ ਕੱਢੀ ਤਾਂ ਆਪਦਾ ਹੀ ਗੂਠਾ, ਪੂਰਾ ਗੂਠਾ ਵੱਢਿਆ ਗਿਆ। ਰੋਵੇ ਪਿੱਟੇ ਮੇਰਾ ਗੂਠਾ। ਵੈਦ ਚੱਲਦੇ ਸੀ ਨਾਲ, ਜਿਵੇਂ ਅੱਜ ਵੀ ਮੁੱਖ ਮੰਤਰੀ ਦੇ ਨਾਲ ਵੀ ਐਂਬੂਲੈਂਸ ਚੱਲਦੀ, ਡਾਕਟਰ ਚੱਲਦੇ ਨੇ, ਉਦੋਂ ਵੈਦ ਚੱਲਦੇ ਸੀ। ਵੈਦ ਆਏ, ਵੈਦਾਂ ਨੇ ਦਵਾਈ ਦੱਪਾ ਸ਼ੁਰੂ ਕਰਨਾ ਕੀਤਾ, ਇਹਨਾਂ ਨੂੰ ਬੀਰਬਲ ਆ ਗਿਆ। ਬੀਰਬਲ ਕਹਿੰਦਾ ਕੀ ਹੋ ਗਿਆ? ਅਕਬਰ ਕਹਿੰਦਾ ਬੀਰਬਲ ਯਾਰ ਮੇਰਾ ਗੂਠਾ ਵੱਢਿਆ ਗਿਆ ਆਪਦੀ ਤਲਵਾਰ ਨਾਲ ਹੀ। ਕਹਿੰਦਾ ਜੀ ਜੋ ਕਰਦਾ ਪਰਮਾਤਮਾ ਸਹੀ ਕਰਦਾ, ਵਧੀਆ ਹੋ ਗਿਆ। ਕਹਿੰਦਾ ਉਹ ਬਹੁਤ ਗੁੱਸੇ ਹੋਇਆ ਬਾਦਸ਼ਾਹ, ਕਹਿੰਦਾ ਯਾਰ ਮੇਰਾ ਗੂਠਾ ਵੱਢਿਆ ਗਿਆ, ਇਹ ਕਹਿੰਦਾ ਸਹੀ ਹੋਇਆ, ਤੁਸੀਂ ਮੇਰੇ ਗੂਠੇ ਦੀ ਬਾਅਦ ਚ ਕਰਿਓ ਪੱਟੀ, ਪਹਿਲਾਂ ਮੈਂ ਹੁਕਮ ਦੇਣਾ ਬੀਰਬਲ ਨੂੰ ਫਾਂਸੀ ਦੇ ਦਿਓ ਜਾ ਕੇ ਮਹਿਲਾਂ 'ਚ। ਲਓ ਜੀ ਬੀਰਬਲ ਨੂੰ ਬੰਨਿਆ, ਬਾਹਾਂ ਪਿੱਛੇ ਬੰਨੀਆਂ, ਉਹ ਤਾਂ ਆਰਡਰ ਹੀ ਹੁੰਦੇ, ਸਿੱਧੇ ਆਰਡਰ ਹੀ ਹੁੰਦੇ ਸੀ, ਕਿਹੜਾ ਕਾਨੂੰਨ ਸੀ ਕੋਈ। ਲਓ ਜੀ ਉਹਨੂੰ ਲੈ ਗਏ ਮਹਿਲਾਂ ਵੱਲ ਨੂੰ ਵੀ ਫਾਂਸੀ ਦੇਣੀ ਹੈ ਇਹਨੂੰ।
ਤੇ ਪੱਟੀ ਪੁੱਟੀ ਕਰਾ ਕੇ ਅਕਬਰ ਸ਼ਿਕਾਰ ਖੇਡਣ ਚਲਾ ਗਿਆ, ਥੋੜਾ ਜਿਹਾ ਅੰਦਰ ਚਲਾ ਗਿਆ ਜੰਗਲ ਦੇ। ਉੱਥੇ ਕੋਈ ਆਦੀਵਾਸੀ ਸੀਗੇ, ਜੰਗਲ ਦੇ ਜੋ ਵਾਸੀ ਸੀਗੇ, ਉਹਨਾਂ ਨੇ ਫੜ ਲਿਆ ਜੀ। ਉਹਨੇ ਅਕਬਰ ਫੜ ਲਿਆ, ਕਹਿੰਦੇ ਆ ਜਾਵੇ। ਉਹਨੇ ਜਾ ਕੇ ਨਾ ਇੱਕ ਧੂਈ ਜੀ ਲਾਈ ਹੋਈ ਸੀ, ਪਿੱਪਲ ਤੇ ਟੰਗ ਲਿਆ ਪੁੱਠਾ ਅਕਬਰ। ਕਹਿੰਦੇ ਵੀ ਅਸੀਂ ਨਾ ਹਰੇਕ ਸਾਲ ਆਪਦੇ ਦੇਵਤੇ ਨੂੰ ਇੱਕ ਬਲੀ ਦਿੰਦੇ ਹੁੰਦੇ ਆ ਬੰਦੇ ਦੀ, ਬਸ ਸਾਨੂੰ ਬੰਦਾ ਚਾਹੀਦਾ ਹੁੰਦਾ। ਅੱਜ ਤੂੰ ਉੱਥੇ ਆ ਗਿਆ। ਅਕਬਰ ਨੇ ਆਖਿਆ ਮਾਰੇ ਗਏ ਬਈ। ਉਹਨਾਂ ਨੇ ਆਪਦਾ ਭਾਈ ਪਾ ਕੇ ਅੱਗ 'ਚ ਕੋਈ ਜੋ ਵੀ ਉਹਨਾਂ ਦੀ ਸਮੱਗਰੀ ਸੀ, ਹੂ ਹਾ ਭੂ ਹਾ ਜੋ ਵੀ ਉਹਨਾਂ ਨੇ ਕਰਨਾ ਸੀ, ਮੰਤਰ ਪੜ੍ਹੇ। ਲਓ ਜੀ, ਕਹਿੰਦੇ ਕੱਢੋ ਤਲਵਾਰ। ਕੱਢੀ ਤਲਵਾਰ ਕੇ ਗਲ ਵੱਢਣਾ ਐ, ਗਲ ਵਾਸਤੇ ਐ ਕੀਤੀ ਹੋਈ ਸੀ। ਇੱਕ ਬਜ਼ੁਰਗ ਕਹਿੰਦਾ ਰੁਕੋ ਓਏ, ਰੁਕੋ ਰੁਕੋ ਰੁਕੋ। ਆਦੀਵਾਸੀਆਂ ਦਾ ਬਜ਼ੁਰਗ ਕਹਿੰਦਾ ਓਏ ਦੇਵਤਾ ਗੁੱਸੇ ਹੋ ਜੂ ਆਪਣੇ ਨਾਲ, ਨਾਰਾਜ਼ਗੀ ਹੋ ਜੂਗੀ, ਕਹਿਰ ਹੋ ਜੂ ਆਪਣੇ ਤੇ। ਓਏ ਦੇਵਤਾ ਪੂਰੇ ਬੰਦੇ ਦੀ ਬਲੀ ਮੰਗਦਾ, ਇਹਦਾ ਗੂਠਾ ਹੈ ਨਹੀਂ, ਇਹ ਪੂਰਾ ਬੰਦਾ ਨਹੀਂ ਹੈਗਾ, ਇਹ ਛੱਡ ਦੋ, ਇਹਨੂੰ ਛੱਡ ਦੋ। ਲਓ ਜੀ, ਅਕਬਰ ਨੂੰ ਛੱਡਤਾ। ਅਕਬਰ ਆਇਆ, ਘੋੜੇ ਤੇ ਚੜਿਆ, ਕਹਿੰਦਾ ਸ਼ੁਕਰ ਆ ਯਾਰ ਬਚ ਗਏ। ਕਹਿੰਦਾ ਬੀਰਬਲ ਸਹੀ ਕਹਿੰਦਾ ਸੀ, ਰੱਬ ਜੋ ਕਰਦਾ ਸਹੀ ਕਰਦਾ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਹੁਣ ਕਿਤੇ ਬੀਰਬਲ ਨਾ ਟੰਗਤਾ ਹੋਵੇ ਉਹਨਾਂ ਨੇ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਹੈਨਾ ਵੀ ਉਹ ਮੈਸੇਜ ਦੇ ਦੇਣਗੇ। ਤੇ ਲਓ ਜੀ, ਭਜਾਇਆ ਘੋੜਾ, ਮਹਿਲਾਂ 'ਚ ਗਏ, ਬੀਰਬਲ ਦੇ ਗਲ 'ਚ ਪਾਈ ਬੈਠੇ ਰੱਸਾ, ਬਸ ਫੱਟਾ ਹੀ ਖਿੱਚਣਾ ਸੀ। ਕਹਿੰਦਾ ਰੁਕੋ ਰੁਕੋ, ਕੱਢ ਦੋ ਰੱਸਾ, ਕੱਢ। ਸਾਰੀ ਕਹਾਣੀ ਦੱਸੀ। ਕਹਿੰਦਾ ਯਾਰ ਬੀਰਬਲ ਐਂ ਗੱਲ ਹੋਈ, ਤੂੰ ਯਾਰ ਸਹੀ ਕਿਹਾ ਸੀ, ਰੱਬ ਜੋ ਕਰਦਾ ਸਹੀ ਕਰਦਾ ਯਾਰ, ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਕਹਿੰਦਾ ਯਾਰ ਬੀਰਬਲ ਮੈਂ ਤੈਥੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਉਹ ਕਹਿੰਦਾ ਜਿਹੜਾ ਫਾਂਸੀ ਦਾ ਹੁਕਮ ਵੀ ਦਿੱਤਾ ਨਾ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ, ਇਹ ਵੀ ਸਹੀ ਕੀਤਾ ਤੁਸੀਂ। ਕਹਿੰਦਾ ਯਾਰ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ, ਤੂੰ ਇਹਨੂੰ ਵੀ ਕਹੀ ਜਾਂਦਾ ਵੀ ਰੱਬ ਜੋ ਕਰਦਾ ਸਹੀ ਕਰਦਾ। ਬੀਰਬਲ ਕਹਿੰਦਾ ਜਿਹੜੇ ਤਰੀਕੇ ਨਾਲ ਤੁਸੀਂ ਕਹਾਣੀ ਸੁਣਾਈ ਹੈ, ਮੈਂ ਤੁਹਾਡੇ ਨਾਲ ਹੋਣਾ ਸੀ, ਉਹਨਾਂ ਨੇ ਮੈਨੂੰ ਟੰਗ ਲੈਣਾ ਸੀ। ਸੋ ਗੂਠਾ ਵੱਢਣ ਕਰਕੇ ਤੁਸੀਂ ਬਚ ਗਏ, ਫਾਂਸੀ ਦੇ ਆਰਡਰ ਕਰਕੇ ਮੈਂ ਬਚ ਗਿਆ। ਰੱਬ ਜੋ ਕਰਦਾ। ਫਿਰ ਚਾਰ ਦੋ ਸਾਲਾਂ ਬਾਅਦ ਜਦੋਂ ਸੰਗਰੂਰ ਤੋਂ ਜਿੱਤਿਆ ਮੈਂ, ਫਿਰ ਜਦੋਂ ਪਾਰਲੀਮੈਂਟ ਜਾ ਕੇ ਮੈਂ ਕਿਹਾ ਬਤਾਈਏ ਮੋਦੀ ਜੀ ਅੱਛੇ ਦਿਨ ਕਬ ਆਨੇ ਵਾਲੇ ਹੈ, ਉਦੋਂ ਲੋਕਾਂ ਨੂੰ ਪਤਾ ਲੱਗਿਆ ਨਹੀਂ ਲਹਿਰੇ ਗਾਗੇ ਦੇ ਐਮਐਲਏ ਰਹਿ ਜਾਂਦੇ ਬਸ। ਰੱਬ ਜੋ ਕਰਦਾ ਉਹਨੂੰ ਪਤਾ ਹੁੰਦਾ ਮੈਂ ਇਸ ਬੰਦੇ ਤੋਂ ਕੋਈ ਹੋਰ ਕੰਮ ਲੈਣਾ, ਇਹਨੂੰ ਹਜੇ ਇੱਧਰ ਕਰਕੇ ਤੋਂ ਵੱਡਾ ਪਰਮਾਤਮਾ ਉਹ ਹੈ, ਉਹ ਤੋਂ ਵੱਡਾ ਕੋਈ ਨਹੀਂ। ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਸਿਰਫ ਉਹਦਾ ਡਰ ਹੈ ਕਿ ਪਰਮਾਤਮਾ ਕੰਮ ਕਰਾਈ ਚੱਲੀ, ਲੋਕਾਂ ਦੇ ਹੱਕ 'ਚ ਕੰਮ ਕਰਾਈ ਚੱਲੀ। ਮੇਰੀ ਪੈਨਸਲ ਚੋਂ, ਮੇਰੇ ਪੈਨ ਚੋਂ ਜਦੋਂ ਸਾਈਨ ਨਿਕਲਣ, ਕਿਸੇ ਦਾ ਦੀਵਾ ਜਗੇ, ਕਿਸੇ ਦੀ ਰੋਟੀ ਬਲੇ, ਕਿਸੇ ਦਾ ਚੁੱਲ੍ਹਾ ਬਲੇ।
ਬਿਲਕੁਲ ਵੀ ਨਹੀਂ ਮੈਂ ਚਾਹੁੰਦਾ ਸਾਡੇ ਨੌਜਵਾਨ ਕਿਤੇ ਕੋਈ ਗਲਤ ਰਸਤੇ ਪੈਣ, ਬੁਰੀ ਸੰਗਤ ਦਾ ਸ਼ਿਕਾਰ ਹੋਣ। ਕੰਮ ਦੇਵਾਂਗੇ, ਕੰਮ ਦੇਵਾਂਗੇ, ਟਿਫਨ ਫੜਾਵਾਂਗੇ ਹੱਥ 'ਚ, ਟੀਕੇ ਖੋਹ ਕੇ ਟਿਫਨ ਫੜਾਵਾਂਗੇ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਿਸ ਤਰ੍ਹਾਂ ਐਨ ਆਰ ਆਈ ਮੁੰਡਾ ਕਹਿ ਰਿਹਾ ਸੀਗਾ ਕਿ ਮੈਂ ਬਹੁਤ ਇੰਨੇ ਮੁਲਕਾਂ 'ਚ ਮੈਂ ਕੰਮ ਕਰਦਾ, ਅਸੀਂ ਦੁਨੀਆ ਭਰ 'ਚ ਕਾਮਯਾਬ ਹੋ ਸਕਦੇ ਹਾਂ। ਅਸੀਂ ਗਲੋਬਲ ਸਿਟੀਜ਼ਨ ਹਾਂ। ਅਸੀਂ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੋਊਗਾ ਤੁਸੀਂ। ਪੰਜਾਬੀ ਜਿਹੜੇ ਮੁਲਕ 'ਚ ਵੀ ਜਾਂਦਾ ਕਾਮਯਾਬ ਹੋ ਜਾਂਦਾ ਹੈ। ਅਸੀਂ ਮਿਹਨਤੀ ਹਾਂ, ਸਾਨੂੰ ਗੁਰੂਆਂ ਦਾ ਹੌਸਲਾ ਹੈ, ਸਾਨੂੰ ਸ਼ਹੀਦਾਂ ਦਾ ਹੌਸਲਾ ਹੈ, ਪ੍ਰੇਰਨਾ, ਦੇਵੀ ਦੇਵਤਿਆਂ, ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਿਵ ਕੁਮਾਰ ਹੋਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ। ਅਸੀਂ ਕਿਸੇ ਗੱਲੋਂ ਘੱਟ ਹਾਂ? ਕਿਉਂ ਆਪਣੇ ਆਪ ਨੂੰ ਘੱਟ ਸਮਝੀ ਬੈਠੇ ਹਾਂ? ਕਿਉਂ ਕੈਨੇਡਾ ਅਮਰੀਕਾ ਭੱਜੀ ਜਾਂਦੇ ਹਾਂ? ਡਿਸਿਪਲਨ ਹੈ ਬਸ ਉੱਥੇ, ਮੰਤਰੀ ਨੂੰ ਵੀ ਤੇ ਸੰਤਰੀ ਨੂੰ ਵੀ ਸੇਮ ਹੈ। ਜੇ ਇੱਥੇ ਹੀ ਕਰਦੀ ਏ, ਇਹ ਕੈਨੇਡਾ ਤੋਂ ਘੱਟ ਹੈ? ਕੈਨੇਡਾ 'ਚ ਐਡੀ ਧਰਤੀ ਵਧੀਆ ਨਹੀਂ ਹੈਗੀ। ਆਪਣੀ ਧਰਤੀ ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ। ਮੈਂ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਸਾਰੀ ਦੁਨੀਆ ਘੁੰਮਿਆ ਕਈ ਵਾਰੀ, ਕਿਤੇ ਇਹੋ ਜਿਹੀ ਧਰਤੀ ਨਹੀਂ ਹੈਗੀ ਜਿਹੜੀ ਆਪਣੇ ਕੋਲੇ ਹੈ। ਇੰਨੀ ਬਰਕਤ ਵਾਲੀ ਧਰਤੀ ਨਹੀਂ ਹੈਗੀ ਕਿਤੇ। ਗੁਰੂ ਨਾਨਕ ਸਾਹਿਬ ਦੇ ਚਰਨ, ਹਰ ਪਿੰਡ 'ਚ ਕੋਈ ਨਾ ਕੋਈ ਗੁਰੂ ਦੇ ਚਰਨ ਛੋਹ, ਕੋਈ ਨਾ ਕੋਈ ਸ਼ਹੀਦ ਦਾ ਬੁੱਤ। ਇਹ ਤੋਂ ਬਾਅਦ ਹੋਰ ਕੀ ਭਾਲਦੇ ਆ ਯਾਰ? ਇੰਨਾ ਸੋਹਣਾ ਦੇਸ਼ ਛੱਡ ਕੇ ਭੱਜਣ ਲੱਗ ਗਏ ਆਪਾਂ। ਕਸੂਰ ਤੁਹਾਡਾ ਵੀ ਨਹੀਂ ਹੈਗਾ ਮਿੱਤਰੋ, ਕਸੂਰ ਲੀਡਰਾਂ ਦਾ ਸੀਗਾ ਜਿਹੜੇ ਇੰਜਣ ਸੀਗੇ। ਦੋ ਡੱਬੇ ਤਾਂ ਉਧਰ ਹੀ ਜਾਂਦੇ ਆ ਜਿੱਧਰ ਇੰਜਣ ਲੈ ਜੇ। ਹੁਣ ਇੰਜਣ ਹੀ ਨੱਬੇ ਨੱਬੇ ਸਾਲ ਪੁਰਾਣੇ ਲਾਈ ਬੈਠੇ ਸੀ ਆਪਾਂ। ਹੁਣ ਥੋੜਾ ਜਿਹਾ ਬਦਲੇ ਆ, ਦਿੱਲੀ ਵਾਲਿਆਂ ਨੇ ਵੀ ਇੰਜਣ ਬਦਲ ਲਿਆ, ਬਹੁਤ ਵਧੀਆ ਹੋ ਗਿਆ ਕੰਮ ਉਹਨਾਂ ਦਾ। ਕੇਜਰੀਵਾਲ ਮਾਡਲ ਨਾ ਪੋਲੂਸ਼ਨ ਕਰੇ, ਪੂਰਾ ਭੱਜਦਾ ਵੀ ਬਹੁਤ ਘੈਂਟ ਹੈ। ਇੱਥੇ ਵੀ ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ। ਇਹ ਕੋਈ ਅਸੀਂ ਗਿਣਾਉਣ ਵਾਸਤੇ ਥੋੜੀ ਬਣਾ ਰਹੇ ਹਾਂ ਕਿ ਜੀ ਅੱਠ ਸੌ ਬਣ ਗਏ ਤੇ ਅਸੀਂ ਇੰਨੇ ਹਸਪਤਾਲ ਬਣਾਤੇ, ਇੰਨੇ ਸਕੂਲ, ਗਿਣਾਉਣ ਵਾਸਤੇ ਥੋੜੀ ਕਰ ਰਹੇ ਹਾਂ ਜੀ। ਇਹ ਸਾਡਾ ਕੰਮ ਹੈ। It should be done much much before. ਬਹੁਤ ਚਿਰ ਪਹਿਲਾਂ ਇਹ ਕੰਮ ਹੋ ਜਾਣੇ ਚਾਹੀਦੇ ਸੀ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਹੀ ਉੱਚੀਆਂ ਚੱਕੀ ਗਏ, ਛੱਪੜਾਂ ਨੂੰ ਹੀ ਪੈਸੇ ਦੇਈ ਗਏ, ਕਦੇ ਲਾਇਬ੍ਰੇਰੀ ਨਹੀਂ ਬਣਾਈ ਮਾਂ ਦੇ ਪੁੱਤਾਂ ਨੇ ਵੀ ਜਵਾਕ ਨਾ ਪੜ੍ਹ ਜਾਣ ਕਿਸੇ ਤੇ ਯਾਰ। ਸੋ ਆਪਾਂ ਪੋਜ਼ਿਟਿਵ ਰਾਜਨੀਤੀ ਕਰਨੀ, ਪੋਜ਼ਿਟਿਵ काम की ਰਾਜਨੀਤੀ ਕਰਨੀ, ਨਾਮ ਕੀ ਰਾਜਨੀਤੀ ਨਹੀਂ ਕਰਨੀ। ਮੈਂ ਤਾਂ ਹੁਣ ਉੱਥੇ ਵੀ ਕਹਿ ਕੇ ਆਇਆ ਪਠਾਨਕੋਟ, ਤੁਹਾਨੂੰ ਵੀ ਕਹਿ ਦਾਂ, ਤੁਹਾਡੇ ਵਾਲਾ ਐਮਪੀ ਸਨੀ ਦਿਓਲ ਹੈ, ਢਾਈ ਕਿਲੋ ਦਾ ਹੱਥ ਹਾਂਜੀ, ਕਦੇ ਹੱਥ ਮਿਲਾਇਆ ਢਾਈ ਕਿਲੋ ਵਾਲੇ ਨਾਲ? ਜਾਂ ਢਾਈ ਕਿਲੋ ਵਾਲੇ ਨੇ ਐਂ ਕੀਤਾ ਹੋਵੇ ਆ ਕੇ ਬਾਅਦ ਚ?
ਹਾਂਜੀ, ਕੰਨਾਂ ਨੂੰ ਹੱਥ ਲਾ ਕੇ ਤੁਹਾਡੇ ਬਾਰਡਰ ਦੇ ਪਰਲੇ ਪਾਸੇ ਤਾਂ ਨਲਕੇ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਕੋਈ ਹੈ ਨਹੀਂ। ਐ ਨਹੀਂ ਹੁੰਦਾ ਕੰਮ ਯਾਰ, ਐ ਥੋੜੀ ਹੈ ਕੰਮ। ਫਿਰ ਪਤਾ ਕੀ ਹੈ, ਮੈਂ ਤੁਹਾਡੇ ਤੇ ਵੀ ਥੋੜਾ ਜਿਹਾ ਥੋੜਾ ਜਿਹਾ ਸ਼ਿਕਵਾ ਤੁਹਾਡੇ ਨਾਲ ਵੀ ਕਰ ਲਾਂ। ਫਿਰ ਪਤਾ ਕੀ ਹੈ, ਪਾਰਟੀਆਂ ਕੀ ਸਮਝਣ ਲੱਗ ਜਾਂਦੀਆਂ ਨੇ, ਪਾਰਟੀਆਂ ਸੀਰੀਅਸ ਲੈਣੋਂ ਹਟ ਜਾਂਦੀਆਂ ਨੇ ਇਹੋ ਜਿਹੀਆਂ ਸੀਟਾਂ ਨੂੰ ਜਿੱਥੇ ਤੁਸੀਂ ਬਿਨਾਂ ਦੇਖੇ ਵੋਟ ਪਾ ਦਿੰਦੇ ਹੋ। पार्टी का कोई ये गुरदासपुर के लोग हैं, किसी को वोट डाल देंगे, कोई और ले आओ, सनी देओल वहां सनी को छोड़ दो, कोई और ले आओ, गुरदासपुर वाले हैं ये ऐसी डाल देते हैं। ਜੇ ਤੁਸੀਂ ਸਹੀ ਬੰਦੇ ਨੂੰ ਵੋਟ ਪਾਓਗੇ, ਪਾਰਟੀਆਂ ਉਲਟਾ ਸੋਚਣ ਲੱਗ ਜਾਂਦੀਆਂ ਨੇ ਕਿ ਭਾਈ ਗੁਰਦਾਸਪੁਰ ਵਾਲੇ ਨੇ ਬੰਦਾ ਦੇਖ ਕੇ ਵੋਟ ਪਾਉਂਦੇ ਆ, ਵਧੀਆ ਬੰਦਾ ਦਿਓ ਤਾਂ ਵਧੀਆ ਬੰਦਾ ਆਊਗਾ ਤੁਹਾਡੇ ਕੋਲ, ਨਹੀਂ ਤਾਂ ਠੀਕ ਹੈ ਐਤਕੀ ਸਨੀ ਦਿਓਲ ਨਹੀਂ, ਕੋਈ ਹੋਰ ਆਜੂ, ਬੰਬੇ ਵਾਲਾ ਕੋਈ ਹੋਰ ਚੁਣ ਲਿਓ, ਫੇਰ ਫੇਰ ਉਹ ਕਹਿਣਗੇ ਇਨਕਾ ਕਿਆ ਹੈ ਯਾਰ, ਇਹ ਤਾਂ ਐਸੀ ਵੋਟ ਡਾਲਤੇ ਰਹੇ। ਸੋ ਇਸ ਕਰਕੇ ਆਪਦੀ ਵੋਟ ਦੀ ਕੀਮਤ, ਆਪਦੀ ਅਹਿਮੀਅਤ, ਆਪਦੀ ਅਹਿਮੀਅਤ ਜਾਣੋ। ਅਹਿਮੀਅਤ, ਵੋਟ ਦੀ ਕੀਮਤ ਕੀ ਹੈ? ਇੱਕ ਵੋਟ ਦਾ ਮਤਲਬ ਇਹ ਨਹੀਂ ਹੈਗਾ ਇੱਕ ਵੋਟ ਹੈ ਉਹ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਧਿਆਨ ਨਾਲ ਸੋਚ ਕੇ ਦੇਖੋ, ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਇੱਕ ਦੀ ਵੀ ਕੀਮਤ ਹੈ, ਇੱਕ ਦੀ ਕੀਮਤ ਹੈ, ਇੱਕ ਦੀ ਕੀਮਤ। ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਇਸ ਵਕਤ, ਇਸ ਸਮੇਂ। ਐਲਨ ਮਸਕ ਜਾਣਦੇ ਹੋਣਗੇ ਬਹੁਤ ਸਾਰੇ ਲੋਕ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਗੋਰੀ ਅਸਤੀਫਾ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ ਤੁਹਾਡੇ ਦਫ਼ਤਰ 'ਚੋਂ। ਉਹ ਕਹਿੰਦਾ ਓਕੇ, ਤੂੰ ਅਸਤੀਫਾ ਦੇਣਾ ਚਾਹੁੰਦੀ ਹੈ? ਕਹਿੰਦੀ ਹਾਂ। ਕਹਿੰਦਾ ਕਿਹੜੀ ਪੋਸਟ ਹੈ ਤੇਰੀ? ਕਹਿੰਦੀ ਹਾਂ ਮੇਰੀ ਪੋਸਟ ਹੈ। ਓਕੇ। ਕਹਿੰਦਾ ਓਕੇ, ਅਸਤੀਫਾ ਤਾਂ ਪਿਆ, ਮੈਂ ਕਰ ਲੂੰਗਾ ਬਾਅਦ ਚ। ਆ ਲੈ ਇੱਕ ਲੱਖ ਡਾਲਰ, ਜਾਣੀ ਕਿ ਕਰੋੜ ਰੁਪਈਆ ਦਿੱਤਾ। ਦੁਨੀਆ ਘੁੰਮਿਆ ਕਹਿੰਦਾ ਮਹੀਨਾ, ਮਹੀਨੇ ਬਾਅਦ ਆਈ, ਕਹਿੰਦਾ ਫਿਰ ਫੈਸਲਾ ਕਰਾਂਗੇ ਆਪਾਂ ਤੇਰੇ ਅਸਤੀਫੇ ਤੇ। ਉਹਨੇ ਆਖਿਆ ਵਧੀਆ ਕੰਮ ਹੋ ਗਿਆ, ਨਾਲੇ ਤਾਂ ਅਸਤੀਫਾ ਵੀ ਪ੍ਰਵਾਨ, ਨਾਲੇ ਉਹ ਲੱਖ ਡਾਲਰ ਮਿਲ ਗਿਆ, ਦੁਨੀਆ ਘੁੰਮੇ ਆਉਣੇ ਆਪਾਂ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆਈ, ਐਲਨ ਮਸਕ ਨੂੰ ਕਹਿੰਦੀ ਜੀ ਮੈਂ ਆ ਗਈ। ਉਹ ਓਕੇ। ਕਹਿੰਦਾ ਤੂੰ ਕੌਣ ਹੈ ਤੂੰ? ਕਹਿੰਦੀ ਜੀ ਮੈਂ ਅਸਤੀਫਾ ਦਿੱਤਾ ਸੀ। ਅੱਛਾ ਅੱਛਾ ਅੱਛਾ, ਹਾਂ ਮਹੀਨਾ ਪਹਿਲਾਂ ਅਸਤੀਫਾ ਕੱਢਿਆ, ਆ ਲੈ ਕਹਿੰਦਾ ਤੇਰਾ ਅਸਤੀਫਾ ਪ੍ਰਵਾਨ, ਜਾ ਜਿੱਥੇ ਜਾਣਾ। ਉਹ ਕਹਿੰਦੀ ਮੈਨੂੰ ਇਹ ਦੱਸੋ, ਜਿੱਦੇ ਮੈਂ ਅਸਤੀਫਾ ਦਿੱਤਾ ਸੀ ਜੇ ਆਹੀ ਕੰਮ ਕਰਨਾ ਸੀ ਉਦੋਂ ਹੀ ਕਰ ਲੈਂਦੇ, ਉਸੇ ਦਿਨ ਹੀ ਅਸਤੀਫਾ ਪ੍ਰਵਾਨ ਕਰ ਲੈਂਦੇ, ਮੈਨੂੰ ਲੱਖ ਡਾਲਰ ਦੇ ਕੇ ਉਧਰ ਭੇਜਤਾ।
ਤੇ ਹੁਣ ਫੇਰ ਅਸਤੀਫਾ ਪ੍ਰਵਾਨ ਕਰ ਲਿਆ। ਐਲਨ ਮਸਕ ਪਤਾ ਕੀ ਕਹਿੰਦਾ? ਉਹ ਕਹਿੰਦਾ, ਜਦੋਂ ਤੂੰ ਅਸਤੀਫਾ ਦੇਣ ਆਈ ਸੀ ਨਾ, ਮੈਨੂੰ ਪਤਾ ਨਹੀਂ ਸੀ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਸੀ, ਦਫ਼ਤਰ 'ਚ ਮੇਰੇ ਆਫਿਸ 'ਚ ਤੇਰੀ ਤੂੰ ਕਿੰਨੀ ਕੁ ਪ੍ਰਭਾਵਸ਼ਾਲੀ ਹੈ। ਕਹਿੰਦਾ ਜਦੋਂ ਤੂੰ ਗਈ ਦਫ਼ਤਰ 'ਚੋਂ, ਕਹਿੰਦਾ ਕੋਈ ਫੋਨ ਹੀ ਨਹੀਂ ਆਇਆ ਵੀ ਉਹਦੇ ਬਿਨਾਂ ਕੰਮ ਸਰਦਾ ਨਹੀਂ ਜੀ, ਉਹ ਆ ਨਹੀਂ ਰਹੀ ਜੀ। ਕਹਿੰਦਾ ਮਹੀਨਾ ਹੋ ਗਿਆ ਕਿਸੇ ਨੇ ਨਹੀਂ ਪੁੱਛਿਆ। ਜੇ ਕਹਿੰਦਾ ਤੇਰੀ ਅਹਿਮੀਅਤ ਹੁੰਦੀ ਨਾ, ਦੂਜੇ ਦਿਨ ਮੇਰੇ ਦਫ਼ਤਰ 'ਚ ਤਰਥੱਲੀ ਮੱਚ ਜਾਂਦੀ ਜੀ, ਉਹ ਫਲਾਨੀ ਨਹੀਂ ਆ ਰਹੀ, ਫਲਾਨੀ ਸੈਕਟਰੀ ਨਹੀਂ ਆ ਰਹੀ, ਉਹਦੇ ਬਿਨਾਂ ਕੰਮ ਰੁਕਿਆ ਪਿਆ। ਮੈਂ ਤੈਨੂੰ ਕਹਿੰਦਾ ਤੀਜੇ ਦਿਨ ਹੀ ਬੁਲਾ ਲੈਂਦਾ ਫਿਰ। ਕਹਿੰਦਾ ਹੁਣ ਤੇਰਾ ਪਤਾ ਹੀ ਨਹੀਂ। ਸੋ ਹਮੇਸ਼ਾ ਜਿੱਥੇ ਵੀ ਰਹੋ, ਚਾਹੇ ਭੱਠਾ ਇੰਡਸਟਰੀ 'ਚ ਰਹੋ, ਚਾਹੇ ਰਾਈਸ ਮਿਲਰ 'ਚ, ਚਾਹੇ ਟ੍ਰੇਡ 'ਚ, ਆਪਣੀ ਅਹਿਮੀਅਤ ਜ਼ਰੂਰ ਬਣਾ ਕੇ ਰੱਖੋ ਕਿ ਤੁਹਾਡੇ ਬਿਨਾਂ ਸਰੇ ਨਾ। ਭੀੜ ਦਾ ਹਿੱਸਾ ਬਣਨ ਦਾ ਕੋਈ ਫਾਇਦਾ ਨਹੀਂ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। Be a crowd puller, not be a crowd. ਭੀੜ ਨਾ ਬਣੋ, ਭੀੜ ਨੂੰ ਖਿੱਚਣ ਵਾਲੇ ਬਣੋ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆਂਡਾ ਟੁੱਟਦਾ ਹੀ ਟੁੱਟਦਾ, ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਖਤਮ, ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਦੇਖ ਲਓ। ਸੋ ਦੀਨਾ ਨਗਰ ਰਹਿੰਦੇ ਹੋ, ਦੀਨਾ ਨਗਰ ਰਹਿੰਦੇ ਹੋ, ਬਟਾਲੇ ਰਹਿੰਦੇ ਹੋ, ਸੁਜਾਨਪੁਰ ਰਹਿੰਦੇ ਹੋ, ਪਠਾਨਕੋਟ ਰਹਿੰਦੇ ਹੋ, ਆਪਣੇ ਆਪ ਦੀ ਅਹਿਮੀਅਤ ਕਦੇ ਵੀ ਘਟਾ ਕੇ ਨਹੀਂ ਦੇਖਣੀ। ਮੈਂ ਸਤੌਜ ਪਿੰਡ ਤੋਂ ਉੱਠ ਕੇ ਆਇਆ, ਮੈਨੂੰ ਪਤਾ ਸੀਗਾ ਕਿ ਮੈਂ ਜੇ ਸੱਚ ਬੋਲੂੰਗਾ ਲੋਕਾਂ ਨਾਲ, ਲੋਕ ਮੇਰਾ ਸਾਥ ਦੇਣਗੇ, ਤਾਂ ਸਾਰਿਆਂ ਨੂੰ ਹਰਾ ਦਾਂਗੇ। ਔਰ ਸਾਰੇ ਹਰਾਤੇ, ਤੁਸੀਂ ਹਰਾਏ ਨੇ। ਦੇਖ ਲਓ ਕਿਵੇਂ ਰੋਂਦੇ ਫਿਰਦੇ ਆ ਹੁਣ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਗੱਲ ਨਹੀਂ ਬਾਤ। ਸੋ ਮੈਂ ਤੁਹਾਨੂੰ ਕਹਿਣਾ, ਕੇਂਦਰ ਮੇਰੇ ਨਾਲ ਲੜਦਾ ਰਹਿੰਦਾ, ਪੈਸੇ ਨਹੀਂ ਦਿੰਦੇ, ਕਦੇ ਆਰਡੀਐਫ ਦਾ, ਕਦੇ ਕੋਈ ਰੋਕ ਲਿਆ ਕਰੇ। ਛੇ ਸੱਤ ਹਜ਼ਾਰ ਕਰੋੜ ਰੁਪਇਆ ਖੜਾ ਆਪਣਾ। ਮੈਂ ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ ਜੀ, ਮੈਨੂੰ ਹੋਰ ਤਾਂ ਕੋਈ ਕੰਮ ਹੀ ਨਹੀਂ, ਮੈਂ ਤਾਂ ਇਹੀ ਕੰਮ ਕਰਦਾ ਹੁਣ। ਕੱਲੇ ਕੱਲੇ ਪੈਸੇ ਦਾ ਹਿਸਾਬ ਰੱਖਦਾ। ਸੱਤ ਹਜ਼ਾਰ ਕਰੋੜ ਰੁਪਇਆ ਮੈਂ ਨੀਤੀ ਆਯੋਗ ਚ ਗਿਆ, ਮੈਂ ਕਿਹਾ ਯਾਰ ਸੱਤ ਹਜ਼ਾਰ ਕਰੋੜ ਰੁਪਇਆ ਸਾਡਾ ਪਿਆ। ਅਫਸਰ ਬੈਠੇ ਨੇ, ਅਫਸਰ ਨਾਲ ਗਏ ਸੀ ਵੀ ਪਚਵੰਜਾ ਸੌ ਤਾਂ ਆਰਡੀਐਫ ਦੇ ਹੀ ਪਿਆ ਮੇਰੇ ਖਿਆਲ ਚ ਨਾ ਗੁਰਕੀਰਤ, ਪਚਵੰਜਾ ਸੌ, ਪਚਵੰਜਾ ਸੌ ਕਰੋੜ ਐਨਐਚਐਮ ਦਾ ਪਿਆ, ਨੈਸ਼ਨਲ ਹੈਲਥ ਮਿਸ਼ਨ। ਇਹ ਉਹ ਮੈਨੂੰ ਅਫਸਰ ਕਹਿੰਦੇ ਕਹਿੰਦੇ ਜੀ ਇੱਥੋਂ ਕੱਖ ਨਹੀਂ ਮਿਲਣਾ, ਪੰਜਾਬ ਦੇ ਲੋਕਾਂ ਕੋਲੇ ਜਾਓ ਮਾਨ ਸਾਹਿਬ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ ਜਿਹੜਾ ਕਰਨਾ ਸੀ, ਇੱਕ ਸੌ ਸਤਾਰਾਂ ਚੋਂ ਬਾਨਵੇਂ ਦੇਤੀਆਂ, ਹੁਣ ਫੇਰ ਪੰਜਾਬ ਦੇ ਲੋਕਾਂ ਕੋਲ ਕਿਉਂ ਜਾਵਾਂ? ਕਹਿੰਦੇ ਨਹੀਂ, ਉਹ ਤੁਹਾਡੀਆਂ ਲੋਕਲ ਨੇ। ਕਹਿੰਦੇ ਲੋਕ ਸਭਾ 'ਚ ਤੇਰਾਂ ਦੀਆਂ ਤੇਰਾਂ ਲੈ ਆਓ, ਦਸ ਤੁਹਾਡੇ ਰਾਜ ਸਭਾ 'ਚ ਨੇ, ਪੰਜ ਸੱਤ ਤੁਹਾਡੀਆਂ ਦਿੱਲੀ ਵਾਲੇ ਪਾਸਿਓਂ ਆ ਜਾਣੀ ਹੈ। ਕਹਿੰਦੇ ਲੈ ਮਾਈ ਦਾ ਲਾਲ ਕੋਈ ਇੱਕ ਪੈਸਾ ਤੁਹਾਡਾ ਰੋਕ ਕੇ ਦਿਖਾ ਦੇ, ਕਿਉਂਕਿ ਪਾਰਲੀਮੈਂਟ 'ਚ ਤੁਹਾਡੀ ਸਟਰੈਂਥ ਵੱਧ ਜਾਣੀ ਹੈ। ਮੈਂ ਕਿਹਾ ਫਿਰ ਠੀਕ।
ਤਾਂ ਮੈਂ ਤੁਹਾਡੇ ਕੋਲੇ ਆਇਆ ਹੁਣ। ਲੈ ਹੁਣ ਇੱਕ ਕੰਮ ਕਰ ਦਿਓ। ਉਹ ਮੁੰਡਾ ਐਨ ਆਰ ਆਈ ਕਹਿੰਦਾ ਸੀ ਨਾ ਗੰਦਗੀ ਹੈ, ਫਿਰ ਆਪਣੇ ਕੋਲ ਝਾੜੂ ਹੈ, ਫੇਰ ਦੋ ਫਿਰ।